Hello dosto, ਤੁਹਾਡਾ ਸਾਡੇ ਚੈਨਲ 'ਚ ਬਹੁਤ-ਬਹੁਤ ਸਵਾਗਤ ਹੈ। ਸਾਡੇ ਨਾਲ ਜੁੜੇ ਰਹਿਣ ਲਈ, ਬਣੇ ਰਹਿਣ ਲਈ ਤੁਹਾਡਾ ਧੰਨਵਾਦ। ਆਏ ਦਿਨ ਅਸੀਂ ਤੁਹਾਨੂੰ ਨਵੀਂ ਨੋਟੀਫਿਕੇਸ਼ਨ ਦਿੰਦੇ ਹਾਂ, ਭਾਵੇਂ ਉਹ ਕਿਸੇ ਰਿਜ਼ਲਟ ਨੂੰ ਲੈ ਕੇ ਹੋਵੇ, ਟੀਚਰ ਬੇਸ ਕੋਈ ਨਿਊਜ਼ ਹੋਵੇ ਜਾਂ ਫਿਰ ਕੋਈ ਨਵੀਂ ਗੌਰਮੈਂਟ ਜੋਬ ਦੀ ਕੋਈ ਜਾਣਕਾਰੀ ਹੋਵੇ। ਤਾਂ ਜਿਹੜੇ ਵੀ ਕੈਂਡੀਡੇਟ ਇਸ ਵੀਡੀਓ ਨੂੰ ਦੇਖ ਰਹੇ ਆ ਜੀ, ਮੈਂ ਦੱਸ ਦਿਆਂ, ਰਾਤ ਨੂੰ ਨੌ ਤੋਂ ਦਸ ਆਪਣੇ ਚੈਨਲ ਤੇ ਲਾਈਵ ਕਲਾਸ ਚੱਲਦੀ ਹੈ Pstet ਦੀ। ਤਾਂ ਜਿਨ੍ਹਾਂ ਨੇ ਵੀ ਇਸ ਵਾਰ Pstet ਦੇਣਾ, ਤਾਂ ਲਾਈਵ ਕਲਾਸ ਜ਼ਰੂਰ ਲਗਾਇਆ ਕਰੋ ਜੀ, ਡੇਲੀ ਰਾਤ ਨੂੰ ਨੌ ਤੋਂ ਦਸ। ਤਾਂ ਹੁਣ ਜਿਹੜੀ ਅੱਜ ਕੈਬਨਿਟ ਮੀਟਿੰਗ ਹੋਈ ਹੈ, ਕੈਬਨਿਟ ਮੀਟਿੰਗ ਦੇ ਵਿੱਚ ਕੀ ਕੁਝ ਨਿਕਲ ਕੇ ਆਇਆ ਹੈ, ਤੁਹਾਨੂੰ ਦੱਸਦੇ ਹਾਂ ਜੀ ਇਸ ਵੀਡੀਓ ਦੇ ਵਿੱਚ। ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਨੂੰ। ਤਾਂ ਦੇਖੋ ਜੀ, ਫਸਟ ਤੇ ਲਿਖਿਆ ਹੋਇਆ ਹੈ ਕਿ ਅਧਿਆਪਕਾਂ ਦੀ ਲੰਬੇ ਸਮੇਂ ਦੀ ਮੰਗ ਨੂੰ ਪੂਰਾ ਕਰਦਿਆਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਪ੍ਰਧਾਨਗੀ ਹੇਠ ਹੋਈ ਕੈਬਨਿਟ ਨੇ ਅੱਜ ਦੀ ਮੀਟਿੰਗ ਦੇ ਵਿੱਚ ਅੱਜ ਸਿੱਖਿਆ ਵਿਭਾਗ ਵੱਲੋਂ ਭਰਤੀ ਕੀਤੇ ਗਏ ਇਕਵੰਜਾ ਅਠੱਤਰ ਅਧਿਆਪਕਾਂ ਪੱਕਾ ਕਰਨ ਨੂੰ ਮਨਜ਼ੂਰੀ ਦੇ ਦਿੱਤੀ ਹੈ। ਤਾਂ ਬਹੁਤ ਵੱਡੀ ਨਿਊਜ਼ ਹੈ ਜੀ। ਇਕਵੰਜਾ ਅਠੱਤਰ ਅਧਿਆਪਕਾਂ ਨੂੰ ਪਹਿਲਾਂ ਵੀ ਕਹਿ ਰਹੇ ਸੀ, ਪਰ ਹੁਣ ਜਿਹੜੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਪ੍ਰਧਾਨਗੀ ਹੇਠ ਜੋ ਕੈਬਨਿਟ ਮੀਟਿੰਗ ਅੱਜ ਹੋਈ ਹੈ, ਉਹਦੇ ਵਿੱਚ ਜਿਹੜੀ ਮਨਜ਼ੂਰੀ ਦੇ ਦਿੱਤੀ ਗਈ ਹੈ। ਤਾਂ ਕੈਬਨਿਟ ਨੇ ਅਧਿਆਪਕਾਂ ਦੀ ਪੂਰੀ ਤਨਖਾਹ ਤੇ ਨਿਯਮਿਤ ਕਰਨ ਨੂੰ ਵੀ ਮਨਜ਼ੂਰੀ ਦੇ ਦਿੱਤੀ ਹੈ ਅਤੇ ਉਹ ਇੱਕ ਅਕਤੂਬਰ ਦੋ ਹਜ਼ਾਰ ਉੱਨੀ ਤੋਂ ਰੈਗੂਲਰ ਹੋਣਗੇ। ਯਾਦ ਜੀ, ਇੱਕ ਅਕਤੂਬਰ ਦੋ ਹਜ਼ਾਰ ਉੱਨੀ ਤੋਂ ਉਹਨਾਂ ਨੂੰ ਰੈਗੂਲਰ ਹੋ ਜਾਣਗੇ ਉਹ। ਤੇ ਅਧਿਆਪਕਾਂ ਦੇ ਨਾਲ ਹੀ ਮੰਤਰੀ ਮੰਡਲ ਨੇ ਵਿਭਾਗ ਦੇ ਪ੍ਰੋਬੇਸ਼ਨ ਪ੍ਰੋਬੇਸ਼ਨਲ ਨਿਯਮਾਂ ਦੇ ਤਹਿਤ ਸਿੱਖਿਆ ਵਿਭਾਗ ਦੀਆਂ ਛੇ ਸੌ ਪੰਜਾਹ ਨਰਸਾਂ ਨੂੰ ਵੀ ਪੱਕਾ ਕਰਨ ਦਾ ਫੈਸਲਾ ਲਿਆ ਹੈ। ਮਤਲਬ ਇਹਦੇ ਨਾਲ ਹੀ ਕਿ ਛੇ ਸੌ ਪੰਜਾਹ ਨਰਸਾਂ ਨੂੰ ਵੀ ਜਿਹੜਾ ਪੱਕਾ ਕਰ ਦਿੱਤਾ ਗਿਆ। ਠੇਕੇ ਤੇ ਕੰਮ ਕਰ ਰਹੀਆਂ ਇਹ ਨਰਸਾਂ ਮੁੱਢਲੀ ਤਨਖਾਹ ਨੂੰ ਨਿਯਮਿਤ ਕਰਨ ਲਈ ਕੁਝ ਲੰਬੇ ਸਮੇਂ ਤੋਂ ਅੰਦੋਲਨ ਕਰ ਰਹੀਆਂ ਸਨ। ਤਾਂ ਜਿਹੜੀ ਵੀ ਅੱਜ ਕੈਬ ਕੈਬਨਿਟ ਮੀਟਿੰਗ ਹੋਈ ਹੈ, ਉਹਦੇ ਵਿੱਚ ਜੋ ਬਾਹਰ ਨਿਕਲ ਕੇ ਆਈ ਹੈ ਗੱਲ, ਜੋ ਨਤੀਜਾ ਆਇਆ, ਉਹ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਿਆ। ਹੋਰ ਵੀ ਕੈਬਨਿਟ ਮੀਟਿੰਗ ਹੋਈ ਜਾਂ ਸੀਐਮ ਨਾਲ ਅਧਿਆਪਕਾਂ ਦੀ ਮੀਟਿੰਗ ਹੋਈ, ਭਾਵੇਂ ਉਹ E T T TET pass candidate ਹੋਣ, ਤਾਂ ਉਹਨਾਂ ਦੀ ਵੀ ਕੋਈ ਨਿਊਜ਼ ਆਈ ਸਾਡੇ ਤੱਕ, ਭਾਵੇਂ ਮਾਸਟਰ ਕਾਡਰ ਦੇ ਐਗਜ਼ਾਮ ਨੂੰ ਲੈ ਕੇ, Pstet ਨੂੰ ਲੈ ਕੇ, ਕੋਈ ਵੀ ਬੀਐਡ ਨੂੰ ਲੈ ਕੇ ਕੋਈ ਨਿਊਜ਼ ਆਈ, ਸਭ ਤੋਂ ਪਹਿਲਾਂ ਤੁਹਾਨੂੰ ਦੇਵਾਂਗੇ ਜੀ। ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।